ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ baba deep singh ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ baba deep singh ji ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਮਨੁੱਖ ਨਾ ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਦਾ ਸੀ। ਉਮਰ ਦੇ ਆਖਰੀ ਪੜਾਅ ਤੇ ਆ ਕੇ ਉਹਨੇ ਇੱਕ ਵੱਡੇ ਸਾਰੇ ਨਗਰ ਵਿੱਚ ਇੱਕ ਕੱਪੜੇ ਦੀ ਮਿੱਲ ਖੋਲ੍ਹੀ। ਉੱਥੇ ਉਹ ਸਤਾਰਾਂ ਅਠਾਰਾਂ ਘੰਟੇ ਖੜ੍ਹੇ ਹੋ ਕੇ ਕੰਮ ਕਰਿਆ ਕਰਦਾ ਸੀ। ਜਦੋਂ ਹੁੰਦਾ ਵੀ ਹੁਣ ਸਰੀਰ ਸਾਥ ਨਹੀਂ ਦੇ ਰਿਹਾ, ਮੈਂ ਥੱਕ ਗਿਆ ਹਾਂ, ਤਾਂ ਉਹ ਉੱਥੇ ਹੀ ਪਿੱਛੇ ਕਮਰਾ ਬਣਾ, ਉੱਥੇ ਮੰਜੀ ਰੱਖੀ ਸੀ, ਉੱਥੇ ਸੌਂ ਜਾਇਆ ਕਰਦਾ ਸੀ। ਸਾਰੇ ਲੋਕਾਂ ਲਈ ਐਵੇਂ ਦਾ ਕੰਮ ਕਰਨਾ ਬੜਾ ਹੈਰਾਨੀ ਵਾਲਾ ਦ੍ਰਿਸ਼ ਸੀ। ਜ਼ਿੰਦਗੀ ਦੇ ਤੀਹ ਸਾਲ ਤਾਂ ਪੈਸੇ ਤੋਂ ਦੂਰੀ ਬਣਾ ਕੇ ਰੱਖੇ ਤੇ ਜ਼ਿੰਦਗੀ ਦੇ ਤੀਹ ਸਾਲ ਪਰਮਾਤਮਾ ਦੇ ਨਾਮ ਤੇ ਬੰਦਗੀ ਵਿੱਚ ਗੁਜ਼ਾਰੇ। ਪਰਮਾਤਮਾ ਨੇ ਵੀ ਉਹਨੂੰ ਬਦਲੇ ਵਿੱਚ ਸਕੂਨ, ਜੀਭ ਤੇ ਸੱਚ ਤੇ ਦੁਖੀਆਂ ਦਾ ਦੁੱਖ ਹਰਨ ਦੀ ਤਾਕਤ ਬਖਸ਼ੀ ਸੀ। ਉਹ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਜੋ ਵੀ ਉਹਨਾਂ ਕੋਲ ਆਉਂਦੇ, ਉਹਨਾਂ ਦੇ ਦੁੱਖ ਸੁਣ ਅਰਦਾਸ ਕਰਦੇ ਤੇ ਪਰਮਾਤਮਾ ਉਹਨਾਂ ਦੇ ਦੁੱਖ ਦੂਰ ਕਰਿਆ ਕਰਦੇ ਸਨ। ਪਰਮਾਤਮਾ ਨੇ ਉਹਨਾਂ ਦੀ ਬੰਦਗੀ ਦਾ ਸਿਲਾ ਅਰਦਾਸ ਨੂੰ ਨੇਪਰੇ ਚਾੜ੍ਹ ਕੇ ਦਿੱਤਾ। ਅੱਜ ਅਚਾਨਕ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਅੱਜ ਉਹ ਉੱਠੇ, ਆਪਣੇ ਪੁੱਤਰਾਂ ਤੋਂ ਥੋੜ੍ਹੀ ਜ਼ਮੀਨ ਲਈ, ਪੈਸੇ ਲੈ ਕੇ ਘਰੋਂ ਚਲੇ ਗਏ। ਉੱਥੇ ਜਾ ਕੇ ਕੱਪੜੇ ਦੀ ਮਿੱਲ ਦੀ ਸ਼ੁਰੂਆਤ ਕੀਤੀ। ਉੱਥੇ ਇੱਕ ਹਜ਼ਾਰ ਬੀਬੀਆਂ ਨੂੰ ਕੰਮ ਤੇ ਰੱਖਿਆ, ਜੋ ਆਸ-ਪਾਸ ਦੇ ਪਿੰਡਾਂ ਦੀਆਂ ਸਨ। ਨਾਲ ਆਪ ਉਹਨਾਂ ਦੇ ਕੱਪੜੇ ਤੇ ਹੋਰ ਕੰਮ ਕਰਨ ਵਿੱਚ ਸਾਰਾ ਦਿਨ ਮਦਦ ਕਰਿਆ ਕਰਦੇ ਸਨ। ਕੱਪੜਾ ਨਾ ਵੱਖ-ਵੱਖ ਥਾਵਾਂ ਤੇ ਭੇਜਿਆ ਕਰਦੇ ਤੇ ਬੜੀ ਜਲਦੀ ਉਸ ਨੇਕ ਬੰਦੇ ਦਾ ਕੰਮ ਰਿੜਨ ਤੋਂ ਭੱਜਣ ਲੱਗਾ। ਐਵੇਂ ਚੌਵੀ ਘੰਟੇ ਜਿਵੇਂ ਪੈਸਿਆਂ ਦਾ ਮੀਂਹ ਵਰਸਣ ਲੱਗਾ। ਹੋਰ ਵੀ ਕੱਪੜੇ ਦੀਆਂ ਫੈਕਟਰੀਆਂ ਸਨ, ਪਰ ਉਹਨਾਂ ਵਾਂਗ ਕੋਈ ਨਹੀਂ ਸੀ ਚੱਲਦੀ। ਆਪਾਂ ਵੇਖਿਆ ਲੋਕ ਜਵਾਨੀ ਵਿੱਚ ਕੰਮ ਤੇ ਬੁਢਾਪੇ ਵਿੱਚ ਹਰੇਕ ਚੀਜ਼ ਤੋਂ ਖਹਿੜਾ ਛੁਡਾ ਵਾਹਿਗੁਰੂ ਦਾ ਨਾਮ ਜਪਣ ਲੱਗਦੇ ਨੇ। ਪਰ ਇਸ ਨੇਕ ਬੰਦੇ ਦਾ ਜ਼ਿੰਦਗੀ ਵਿੱਚ ਵੱਖਰਾ ਤਰੀਕਾ ਸੀ। ਉਹਨੇ ਪੱਚੀ ਸਾਲ ਦੀ ਉਮਰ ਵਿੱਚ ਕੰਮ ਛੱਡ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਤੇ ਤੀਹ ਸਾਲ ਬੰਦਗੀ ਕਰ ਪਰਮਾਤਮਾ ਦੇ ਨੇੜੇ ਹੋ ਗਿਆ। ਉਹ ਮੁਕਾਮ ਛੱਡ ਫਿਰ ਜ਼ਿੰਦਗੀ ਦੇ ਪਾਸੇ ਆ ਗਿਆ। ਸ਼ਾਇਦ ਉਹ ਪਹਿਲੇ ਮਨੁੱਖ ਹੋਣਗੇ ਇਬਾਦਤ ਤੋਂ ਵਾਪਸ ਵਪਾਰ ਵਿੱਚ ਆਏ ਹੋਣਗੇ। ਇਸ ਨੇਕ ਮਨੁੱਖ ਦੀ ਜ਼ਿੰਦਗੀ ਇੱਕ ਕੁੱਤੇ ਤੋਂ ਸ਼ੁਰੂ ਹੋਈ ਸੀ ਤੇ ਕੁੱਤੇ ਤੇ ਆ ਕੇ ਹੀ ਖਤਮ ਹੋ ਗਈ। ਨੇਕ ਮਨੁੱਖ ਦੀ ਪਹਿਲਾਂ ਕੱਪੜੇ ਦੀ ਮਿੱਲ ਸੀ। ਸਵੇਰੇ ਸੂਰਜ ਚੜ੍ਹਨ ਦੇ ਨਾਲ ਮਿੱਲ ਚਲੇ ਜਾਂਦੇ, ਸੂਰਜ ਛਿਪਣ ਦੇ ਨਾਲ ਘਰ ਆ ਜਾਂਦੇ। ਉਹ ਘਰ ਜਾਣ ਵਾਲੇ ਹੀ ਸਨ ਕਿ ਦੇਖਦੇ ਨੇ ਮਿੱਲ ਦੇ ਪਿਛਲੇ ਗੇਟ ਥਾਣੀ ਪਿਛਲੇ ਹਿੱਸੇ ਇੱਕ ਕੁੱਤਾ ਲੱਤਾਂ ਰਗੜਦਾ ਆ ਰਿਹਾ ਹੈ।
ਕੋਲ ਜਾ ਕੇ ਦੇਖਿਆ ਤਾਂ ਤਿੰਨੇ ਲੱਤਾਂ ਜਮਾਂ ਟੁੱਟੀ ਗਈਆਂ ਸਨ, ਜਿਵੇਂ ਕੋਈ ਭਾਰੀ ਚੀਜ਼ ਉਹਦੀਆਂ ਲੱਤਾਂ ਤੇ ਜਾ ਕੇ ਡਿੱਗੀ ਹੋਵੇ। ਉਹ ਇੱਕ ਲੱਤ ਦੇ ਸਹਾਰੇ ਘੜੀਸ ਘੜੀਸ ਕੇ ਅੱਗੇ ਵਧੀ ਜਾ ਰਿਹਾ ਸੀ। ਜ਼ਖਮੀ ਵੇਖ ਕੇ ਨੇਕ ਮਨੁੱਖ ਨੂੰ ਬੜਾ ਤਰਸ ਆਇਆ। ਸੋਚਦਾ ਇਹਨੂੰ ਚੁੱਕ ਕੇ ਦਵਾ ਦਾਰੂ ਕਰਾਂ, ਲੱਤਾਂ ਨਾਲ ਫੱਟੀ ਬੰਨ੍ਹ ਸਿੱਧੀਆਂ ਕਰ ਦਿੰਨਾ, ਜਦੋਂ ਠੀਕ ਹੋ ਗਿਆ ਫਿਰ ਬਾਹਰ ਛੱਡ ਦਵਾਂਗਾ। ਉਹ ਉਹਨੂੰ ਚੁੱਕਣ ਲੱਗੇ ਤਾਂ ਮਨ ਵਿੱਚ ਖਿਆਲ ਆਇਆ, ਤੁਰ ਇਹ ਸਕਦਾ ਨਹੀਂ, ਲੱਤਾਂ ਕੰਮ ਨਹੀਂ ਕਰਦੀਆਂ, ਮੂੰਹ ਸਾਰਾ ਭਿੱਜਿਆ ਪਿਆ, ਖੂਨੋਂ ਖੂਨ ਹੋਇਆ ਪਿਆ, ਤੁਰ ਕੇ ਇਹ ਬਾਹਰ ਨਹੀਂ ਜਾ ਸਕਦਾ, ਰੋਟੀ ਦੇ ਟੁੱਕ ਦਾ ਇੰਤਜ਼ਾਮ ਕਿਵੇਂ ਕਰੇਗਾ? ਹੁਣ ਅੱਜ ਦੇਖਦਾ ਵੀ ਪਰਮਾਤਮਾ ਇਹਨੂੰ ਰਿਜ਼ਕ ਕਿਵੇਂ ਦਿੰਦੇ ਨੇ। ਜੇ ਸਭ ਦੀ ਰੋਟੀ ਦਾ ਇੰਤਜ਼ਾਮ ਕਰਦੇ ਨੇ ਤਾਂ ਇਹਦੀ ਰੋਟੀ ਦਾ ਵੀ ਇੰਤਜ਼ਾਮ ਕਰਨਗੇ। ਉਹ ਕੁੱਤਾ ਸਾਰਾ ਦਿਨ ਉਸ ਪਾਸੇ ਗੇਟ ਕੋਲ ਪਿਆ ਰਿਹਾ। ਰਾਤ ਹੋਈ ਨਾ, ਇੱਕ ਕੁੱਤਾ ਉਸੇ ਗੇਟ ਦੇ ਥੱਲੋਂ ਹੌਲੀ-ਹੌਲੀ ਲੰਘ ਕੇ ਅੰਦਰ ਆ ਗਿਆ। ਉਹਦੇ ਮੂੰਹ ਵਿੱਚ ਨਾ ਇੱਕ ਰੋਟੀ ਸੀ, ਉਹਦੇ ਸਾਹਮਣੇ ਲਿਆ ਕੇ ਰੱਖ ਦਿੱਤੀ। ਹੁਣ ਜ਼ਖਮੀ ਕੁੱਤੇ ਦੇ ਮੂੰਹ ਵਿੱਚ ਉਹ ਪਾਈ ਨਹੀਂ ਸੀ ਜਾਂਦੀ, ਕਿਉਂਕਿ ਚੱਬੀ ਨਹੀਂ ਸੀ ਜਾ ਰਹੀ। ਮੂੰਹ ਦਾ ਜਬਾੜਾ ਇੱਕ ਪਾਸੇ ਟੁੱਟਿਆ ਹੋਇਆ ਸੀ। ਬਾਹਰੋਂ ਆਏ ਕੁੱਤੇ ਨੇ ਉਹ ਰੋਟੀ ਨਾ ਸਾਰੀ ਆਪਣੇ ਮੂੰਹ ਵਿੱਚ ਪਾਈ। ਉਹਨੇ ਚੱਬ-ਚੱਬ ਕੇ ਉਹਨੂੰ ਪੋਲਾ ਕਰਕੇ ਉਸ ਕੁੱਤੇ ਦੇ ਅੱਗੇ ਰੱਖ ਦਿੱਤੀ। ਹੁਣ ਜ਼ਖਮੀ ਕੁੱਤੇ ਨੇ ਹੌਲੀ-ਹੌਲੀ ਰੋਟੀ ਖਾ ਲਈ। ਹੁਣ ਤਾਂ ਦੂਜਾ ਕੁੱਤਾ ਉਸੇ ਗੇਟ ਦੇ ਥੱਲੋਂ ਬਾਹਰ ਲੰਘ ਕੇ ਗਿਆ। ਬਾਹਰ ਨਾ ਪਾਣੀ ਦੀ ਬਾਲਟੀ ਪਈ ਸੀ। ਉਹ ਪਾਣੀ ਦੀ ਬਾਲਟੀ ਦੇ ਵਿੱਚ ਜਾ ਕੇ ਉਹਨੇ ਆਪਣੀ ਪੂੰਛ ਡੋਬੀ ਤੇ ਲਿਆ ਕੇ ਉਸ ਕੁੱਤੇ ਦੇ ਮੂੰਹ ਵਿੱਚ ਪਾ ਦਿੱਤੀ। ਕਹਿੰਦੇ ਐਵੇਂ ਕਰਕੇ ਉਹ ਕਿੰਨੀ ਵਾਰ ਗੇਟ ਦੇ ਥੱਲੋਂ ਲੰਘਿਆ ਤੇ ਲੰਘ ਕੇ ਪੂੰਛ ਗਿੱਲੀ ਕੀਤੀ ਤੇ ਕੁੱਤੇ ਦੇ ਮੂੰਹ ਵਿੱਚ ਪਾ ਦਿੱਤੀ। ਕਹਿੰਦੇ ਹੁਣ ਇਹ ਸਾਰਾ ਕੁਝ ਕਰਨ ਤੋਂ ਬਾਅਦ ਉਹ ਉੱਥੋਂ ਤੁਰ ਗਿਆ। ਨੇਕ ਬੰਦਾ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਹੁਣ ਉਹ ਰੋਜ਼ ਇਸ ਕੰਮ ਨੂੰ ਦੇਖਣ ਲੱਗਾ। ਕੁੱਤਾ ਰਾਤ ਨੂੰ ਆਉਂਦਾ, ਰੋਟੀ ਮੂੰਹ ਵਿੱਚ ਪਾ ਕੇ ਰੋਟੀ ਨੂੰ ਚੱਬ ਕੇ ਉਸ ਕੁੱਤੇ ਦੇ ਅੱਗੇ ਰੱਖ ਦਿੰਦਾ ਤੇ ਆਪਣੀ ਪੂੰਛ ਪਾਣੀ ਵਿੱਚ ਡੁਬੋ ਕੇ ਗੇਟ ਥੱਲੋਂ ਲੰਘ ਕੇ ਉਸ ਕੁੱਤੇ ਦੇ ਮੂੰਹ ਵਿੱਚ ਪਾ ਦਿੰਦਾ ਸੀ। ਰੋਜ਼ ਉਹਨੂੰ ਪਾਣੀ ਰੋਟੀ ਲਿਆ ਕੇ ਉਸ ਨੂੰ ਖਵਾਈ ਜਾਂਦਾ। ਇੱਕ ਦਿਨ ਨੇਕ ਮਨੁੱਖ ਆਪਣੇ ਆਪ ਨੂੰ ਕਹਿੰਦਾ ਕਿ ਹੇ ਵਾਹਿਗੁਰੂ, ਇਸ ਕੁੱਤੇ ਨੂੰ ਮਰਨ ਕੰਡੇ ਵੀ ਰੋਟੀ ਨਸੀਬ ਕਰਾ ਕਰਵਾ ਰਹੇ ਨੇ ਕਿ ਉਹ ਮੈਨੂੰ ਦੋ ਸਮੇਂ ਰੋਟੀਆਂ ਨਹੀਂ ਦੇਣਗੇ। ਸਾਰੀ ਰਾਤ ਇਹੀ ਸੋਚਦਾ ਰਿਹਾ। ਸਵੇਰ ਹੋਈ, ਮਿੱਲ ਜਿਹੜੀ ਸੀ ਉਹਨੂੰ ਬੰਦ ਕੀਤਾ, ਚਾਬੀ ਆਪਣੇ ਪੁੱਤਰਾਂ ਨੂੰ ਦੇ ਕੇ ਉੱਥੋਂ ਚਲਾ ਗਿਆ। ਫਿਰ ਦੁਬਾਰਾ ਬੰਦਗੀ ਕਰਨ ਲੱਗ ਪਿਆ। ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਦਾ। ਪਰਮਾਤਮਾ ਉਹਨੂੰ ਇਸ ਸਮੇਂ ਵੀ ਰਿਜ਼ਕ ਦਿੰਦੇ ਰਹੇ, ਉਹਨਾਂ ਦੀ ਅਰਦਾਸ ਨੂੰ ਬੂਰ ਪਾਉਂਦੇ ਰਹੇ। ਜੋ ਵੀ ਲੋਕ ਉਹਨਾਂ ਕੋਲ ਆਉਂਦੇ, ਆਪਣੇ ਦੁੱਖ ਦੂਰ ਕਰਵਾ ਕੇ ਹੀ ਆਉਂਦੇ। ਹੁਣ ਉਹਨਾਂ ਬਾਰੇ ਹਰ ਪਾਸੇ ਚਰਚਾ ਹੋਣ ਲੱਗੀ। ਰੋਜ਼ ਸਵੇਰੇ ਕਈ ਲੋਕ ਆਉਂਦੇ ਤੇ ਉਹਨਾਂ ਦੇ ਕਥਾ ਕੀਰਤਨ ਵਚਨ ਸੁਣਦੇ।
ਜਦੋਂ ਸੁਣਦੇ ਤੇ ਐਵੇਂ ਲੱਗਦਾ ਜਿਵੇਂ ਦੁੱਖ ਹੀ ਦੂਰ ਹੋ ਗਏ ਹੋਣ। ਇੱਕ ਦਿਨ ਨਾ ਕਥਾ ਵਿੱਚ ਉਹ ਕੁੱਤੇ ਵਾਲੀ ਗੱਲ ਦੱਸਣ ਲੱਗੇ ਵੀ ਇਹ ਮੇਰੇ ਨਾਲ ਸਾਰਾ ਕੁਝ ਇੱਕ ਕੁੱਤੇ ਕਰਕੇ ਹੋਇਆ। ਜੇ ਮੈਨੂੰ ਕੁੱਤਾ ਨਾ ਮਿਲਦਾ ਨਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਲੱਗਣਾ ਵੀ ਸਾਰਿਆਂ ਦੇ ਰਿਜ਼ਕ ਦਾ ਬੰਦੋਬਸਤ ਉਹ ਕੁੱਤਾ ਕਰਦਾ। ਇਹ ਗੱਲ ਜਦੋਂ ਦੱਸੀ ਨਾ, ਜਦੋਂ ਗੱਲ ਦੀ ਸਮਾਪਤੀ ਹੋਈ ਨਾ, ਤਾਂ ਉਹ ਆਖਰ ਵਿੱਚ ਕਹਿਣ ਲੱਗੇ ਵੀ ਰਿਜ਼ਕ ਤੇ ਬਰਕਤ ਹਮੇਸ਼ਾ ਮਨੁੱਖ ਦੇ ਪਿੱਛੇ ਭੱਜਦੇ ਨੇ, ਪਰ ਅੱਜ ਕੱਲ੍ਹ ਨਾ ਆਪਾਂ ਇੰਨੇ ਮੂਰਖ ਹੋ ਗਏ ਹਾਂ ਵੀ ਆਪਾਂ ਨੇ ਰਿਜ਼ਕ ਤੇ ਬਰਕਤ ਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੱਤਾ ਗਾ। ਮਨੁੱਖ ਦੇ ਮਨ ਵਿੱਚ ਸੱਚਾ ਵਿਸ਼ਵਾਸ ਹੋਵੇ ਤਾਂ ਉਹਨਾਂ ਦੇ ਰਿਜ਼ਕ ਉਹਨਾਂ ਤੱਕ ਜ਼ਰੂਰ ਪਹੁੰਚ ਜਾਂਦਾ ਹੈ। ਸੱਟ ਵੱਜੀ ਕੁੱਤੇ ਕੋਲ ਦੂਜਾ ਕੁੱਤਾ ਰੋਟੀ ਲੈ ਕੇ ਉਸ ਕੋਲ ਆ ਜਾਂਦਾ ਸੀ। ਮੈਂ ਸੱਟ ਲੱਗੀ ਕੁੱਤੇ ਕੋਲੋਂ ਸਿੱਖਿਆ ਕਿ ਪਰਮਾਤਮਾ ਜਿਸ ਦਾ ਢਿੱਡ ਭਰ ਸਕਦਾ ਹੈ, ਕਿ ਪਰਮਾਤਮਾ ਇਸ ਦਾ ਢਿੱਡ ਭਰ ਸਕਦਾ ਹੈ ਤਾਂ ਮੇਰਾ ਕਿਉਂ ਨਹੀਂ? ਉਸ ਦਾ ਸਿਲਾ ਇਹ ਹੋਇਆ, ਅੱਜ ਮੈਂ ਤੁਹਾਡੇ ਕੋਲ ਹਾਂ। ਤੀਹ ਸਾਲਾਂ ਵਿੱਚ ਐਸਾ ਕੋਈ ਦਿਨ ਨਹੀਂ ਗਿਆ ਜਿਸ ਦਿਨ ਮੈਨੂੰ ਪਰਮਾਤਮਾ ਨੇ ਰਿਜ਼ਕ ਨਾ ਦਿੱਤਾ ਹੋਵੇ। ਮੈਂ ਕਦੇ ਭੁੱਖਾ ਢਿੱਡ ਨਹੀਂ ਸੁੱਤਾ। ਮੈਂ ਹਮੇਸ਼ਾ ਉਸ ਸੱਟ ਵੱਜੇ ਕੁੱਤੇ ਦਾ ਸ਼ੁਕਰਾਨਾ ਕਰਦਾ ਜਿਹਨੇ ਮੈਨੂੰ ਪਰਮਾਤਮਾ ਦੇ ਇੰਨੇ ਨੇੜੇ ਕਰ ਦਿੱਤਾ, ਨਾਮ ਜਪਣ ਲਾ ਦਿੱਤਾ। ਇਹ ਬਚਨ ਸਾਰੇ ਸੁਣ ਕੇ ਨਾ ਹੁਣ ਪਰਮਾਤਮਾ ਦਾ ਨਾਮ ਜਪਦੇ ਹੋਏ ਉੱਥੋਂ ਚਲੇ ਗਏ। ਪਰ ਇੱਕ ਬਿਰਧ ਬਾਬਾ ਹਜੇ ਵੀ ਰੁੱਖ ਦੇ ਛਾਪਾਂ ਛਾਵੇਂ ਬੈਠਾ ਹੋਇਆ ਸੀ। ਹੁਣ ਉਹ ਹੌਲੀ-ਹੌਲੀ ਖੜਾ ਹੋਇਆ, ਹੌਲੀ-ਹੌਲੀ ਉਸ ਨੇਕ ਬੰਦੇ ਕੋਲ ਆਇਆ ਤੇ ਆ ਕੇ ਉੱਚੀ-ਉੱਚੀ ਤਾੜੀਆਂ ਮਾਰ ਕੇ ਹੱਸਣ ਲੱਗਾ। ਉਹ ਨੇਕ ਮਨੁੱਖ ਕਹਿੰਦਾ, ਬਾਬਾ ਜੀ ਕੀ ਗੱਲ ਹੋ ਗਈ, ਕਿਉਂ ਐਵੇਂ ਹੱਸ ਰਹੇ ਹੋ? ਕਹਿੰਦਾ, ਓ ਭਲੇ ਪੁਰਖਾ, ਤੈਨੂੰ ਤਾਂ ਸਗੋਂ ਦੂਜੇ ਕੁੱਤੇ ਦਾ ਸ਼ੁਕਰਾਨਾ ਕਰਨਾ ਚਾਹੀਦਾ ਸੀ ਜਿਸ ਦਾ ਤੂੰ ਕੀਤਾ ਨਹੀਂ, ਜਿਸ ਤੋਂ ਤੂੰ ਕੁਝ ਸਿੱਖਿਆ ਨਹੀਂ। ਸੱਟ ਵੱਜੀ ਕੁੱਤੇ ਨੂੰ ਉਹ ਰੋਜ਼ ਰੋਟੀ ਖਵਾਉਣ ਆਉਂਦਾ ਸੀ, ਪਾਣੀ ਪਿਲਾਉਣ ਆਉਂਦਾ ਸੀ। ਤੂੰ ਉਹਦੇ ਵੱਲ ਤਾਂ ਧਿਆਨ ਦਿੱਤਾ ਹੁੰਦਾ ਤਾਂ ਤੇਰੀ ਮਿੱਲ ਵਿੱਚ ਜੋ ਹਜ਼ਾਰ ਬੀਬੀਆਂ ਦਾ ਰਿਜ਼ਕ ਦਿੰਦਾ ਸੀ ਨਾ ਤੂੰ, ਉਹਨਾਂ ਦੇ ਘਰ ਵਿੱਚ ਚੁੱਲ੍ਹੇ ਵਿੱਚ ਅੱਗ ਬਲਦੀ ਸੀ ਨਾ, ਉਹ ਕਈਆਂ ਦਾ ਢਿੱਡ ਭਰਦਾ ਸੀ। ਉਹਦੇ ਵੱਲ ਧਿਆਨ ਦਿੱਤਾ ਹੁੰਦਾ ਤੈਨੂੰ ਪਤਾ ਲੱਗਦਾ ਤੂੰ ਦੂਜੇ ਕੁੱਤੇ ਵਾਂਗ ਦੂਜਿਆਂ ਦੀ ਮਦਦ ਕਰਦਾ ਪਿਆ ਸੀ। ਇਹ ਸੁਣ ਕੇ ਨੇਕ ਬੰਦੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬਾਬਾ ਇੰਨਾ ਕਹਿ ਕੇ ਉੱਥੋਂ ਚਲਾ ਗਿਆ। ਓ ਭਲੇ ਪੁਰਖੇ, ਖਾਣ ਵਾਲੇ ਨਾਲੋਂ ਖਵਾਉਣ ਵਾਲਾ ਜ਼ਿਆਦਾ ਨੇਕੀ ਦਾ ਕੰਮ ਕਰਦਾ। ਉਹ ਬਿਰਧ ਬਾਬਾ ਹੱਸਦੇ ਹੱਸਦੇ ਉੱਥੋਂ ਚਲਾ ਗਿਆ। ਨੇਕ ਮਨੁੱਖ ਉੱਠਿਆ ਤੇ ਜਾ ਕੇ ਉਹਨੇ ਮਿਲ ਦੀ ਚਾਬੀ ਲਈ ਤੇ ਮਿਲ ਦੁਬਾਰਾ ਖੋਲ੍ਹ ਲਈ। ਹੁਣ ਉਹ ਪਰਮਾਤਮਾ ਦਾ ਨਾਮ ਵੀ ਜਪਦਾ, ਕਿਰਤ ਕਰਦਾ ਤੇ ਨਾਲੇ ਉਹਨਾਂ ਹਜ਼ਾਰ ਬੀਬੀਆਂ ਨੂੰ ਦੁਬਾਰਾ ਕੰਮ ਤੇ ਰੱਖਿਆ। ਪਰਮਾਤਮਾ ਦੀ ਨਿਗਾਹ ਵਿੱਚ ਜੋ ਹੱਥੀਂ ਕਿਰਤ ਕਰ ਵਾਹਿਗੁਰੂ ਦਾ ਨਾਮ ਲੈਂਦਾ ਨਾ ਤੇ ਹੋਰਾਂ ਦਾ ਸਹਾਰਾ ਬਣਦਾ, ਉਹ ਨੇਕ ਉਸ ਤੋਂ ਹੋਰ ਕੋਈ ਨਹੀਂ ਹੋ ਸਕਦਾ। ਪਰਮਾਤਮਾ ਸਭ ਨੂੰ ਕਿਰਤ ਕਰਨ ਦਾ ਬਲ ਬਖਸ਼ਦਾ ਤੇ ਫਿਰ ਬਰਕਤ ਪਾਉਣ ਵਾਲਾ ਪਰਮਾਤਮਾ ਏ। ਤੁਸੀਂ ਜੋ ਨਿੱਕੇ ਨਿੱਕੇ ਕੰਮ ਕਰਦੇ ਹੋ ਨਾ, ਉਹਨਾਂ ਬਾਰੇ ਇੱਕ ਵਾਰ ਜ਼ਰੂਰ ਸੋਚਿਆ ਕਰੋ ਵੀ ਉਹ ਨਿੱਕਾ ਕੰਮ ਕਿਸੇ ਨੇਕੀ ਦਾ ਕੰਮ ਬਣ ਜੇ।
ਤੇ ਉਸ ਵਿੱਚ ਬਰਕਤ ਪਾਉਣਾ ਪਰਮਾਤਮਾ ਦਾ ਕੰਮ ਹੁੰਦਾ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।